ओए।
ओए, हेलो, ये क्या है?
ये कौन है?
ये कौन है?
ये कौन है?
ये ਕੌਣ ਹੈ? ਤੁਹਾਡੇ ਕੋਲ ਆ ਰਹੇ ਨੇ। ਕੌਣ ਹੈ ਭਾਈ? ਤੁਸੀਂ ਕੌਣ ਹੋ? ਕਿੱਥੋਂ ਆਏ ਤੁਸੀਂ? ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਤੁਸੀਂ? ਕਿੱਥੇ ਆ ਤੁਸੀਂ? ਕੌਣ ਹੈ ਇਹ?
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਬੰਦੇ ਦੇ ਮਗਰ ਕਈ ਜਨਾਨੀਆਂ ਪੈ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਇਹ ਬੰਦਾ ਵੀ ਇਹਨਾਂ ਜਨਾਨੀਆਂ ਨੂੰ ਬਾਹੋਂ ਫੜ ਲੈਂਦਾ ਹੈ। ਜੀ ਹਾਂ, ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੋ ਤਿੰਨ ਮਹਿਲਾਵਾਂ ਨੂੰ ਧੂ ਕੇ ਲਿਜਾਂਦਾ ਨਜ਼ਰ ਆ ਰਿਹਾ ਹੈ। ਪਹਿਲਾਂ ਇਸ ਮਹਿਲਾਵਾਂ ਦੇ ਵੱਲੋਂ ਇਸ ਵਿਅਕਤੀ ਦੇ ਨਾਲ ਹੱਥੋਂ ਪਾਈ ਕੀਤੀ ਤੇ ਉਸ ਤੋਂ ਬਾਅਦ ਮਾਹੌਲ ਗਰਮਾ ਗਿਆ ਤੇ ਇਹਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਧੱਕਾ ਮੁੱਕੀ ਕਰਦੀਆਂ ਨਜ਼ਰ ਆ ਰਹੀਆਂ ਨੇ। ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਜਨਾਨੀਆਂ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ, ਇਹ ਦੋ ਜਨਾਨੀਆਂ ਜਿਹੜੀਆਂ ਫੜ ਚੁੱਕੇ ਨੇ। ਭਾਜੀ, ਕੀ ਕਹੋਗੇ ਜਿਹੜਾ ਇਹਨਾਂ ਨੇ ਹਮਲਾ ਕੀਤਾ ਸੀਗਾ ਜੀ?
ਇਹ ਜੀ ਜਿਹੜੀ ਕੁੜੀ ਦਾ ਰੇਪ ਹੋਇਆ ਨਾ, ਠੀਕ ਹੈ, ਇਸ ਕੁੜੀ ਨੂੰ ਜਾਨ ਤੋਂ ਮਾਰਨ ਆਏ ਆ ਜੀ।
ਹਾਂਜੀ, ਅੱਛਾ ਜੀ।
ਆਜੋ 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 ਆਜੋ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋ ਦੋ ਲੇਡੀਜ਼ ਨੂੰ ਜਿਹੜੀ ਫੜ ਕੇ
ਜਿਹੜੀ ਬੇਟੀ ਦਾ ਰੇਪ ਹੋਇਆ ਜੀ, ਇਸ ਬੇਟੀ ਨੂੰ ਮਾਰਨ ਆਏ ਸੀ, ਉਸ ਟੱਬਰ ਨੂੰ ਮਾਰਨ ਆਏ ਆ ਜੀ।
ਕਿੰਨੀਆਂ ਜਨਾਨੀਆਂ ਕਿੰਨੀਆਂ ਸੀ ਭਾਜੀ?
ਜਨਾਨੀਆਂ ਭਾਈ ਆਣ ਗਣੀ ਸੀ।
ਅੱਛਾ ਜੀ।
ਠੀਕ ਹੈ ਜੀ, ਇਹਨਾਂ ਸਾਡੇ ਕੋਲ ਜਾਨਲੇਵਾ ਹਮਲਾ ਕੀਤਾ ਜੀ।
ਅੱਛਾ ਜੀ।
ਇਹ ਦੋ ਜਨਾਨੀਆਂ ਪਰ ਫੜ ਕੇ ਲਿਆਂਦੀਆਂ ਜੀ।
ਕਿੱਥੋਂ ਫੜਿਆ, ਕਿੱਥੋਂ ਭਾਜੀ?
ਪੁਲ ਦੇ ਉੱਪਰ ਤੋਂ ਭੱਜ ਗਏ ਜੀ।
ਅੱਛਾ ਜੀ।
ਇਹਨਾਂ ਨੇ ਰੋੜੇ ਮਾਰੇ, ਪੱਥਰ ਮਾਰੇ।
ਹਾਂਜੀ,
ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਉਸ ਸਮੇਂ ਮਾਹੌਲ ਖਰਾਬ ਹੋ ਗਿਆ ਜਦੋਂ ਦੋ ਧਿਰਾਂ ਆਪਸ ਦੇ ਵਿੱਚੋਂ ਆਹਮੋ ਸਾਹਮਣੇ ਹੋ ਗਈਆਂ। ਦੱਸਿਆ ਜਾ ਰਿਹਾ ਹੈ ਕਿ ਰੇਪ ਪੀੜਤਾ ਲੜਕੀ ਨੇ ਪਰਿਵਾਰ ਸਮੇਤ ਇਨਸਾਫ ਦੀ ਮੰਗ ਨੂੰ ਲੈ ਕੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਸੀ, ਤਾਂ ਇਸ ਵਿਚਾਲੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ। ਉਧਰ ਪੀੜਤ ਪੱਖ ਨੇ ਇਲਜ਼ਾਮ ਲਗਾਇਆ ਕਿ ਇਨਸਾਫ ਦੇ ਲਈ ਪੁਲਿਸ ਕਮਿਸ਼ਨਰ ਦਫ਼ਤਰ ਦੇ ਅੱਗੇ ਬੈਠੇ ਸੀ ਕਿ ਅਚਾਨਕ ਦੂਸਰੀ ਧਿਰ ਦੇ ਕੁਝ ਆਗੂ ਉੱਥੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ। ਇਸ ਦੌਰਾਨ ਉਹਨਾਂ ਜਿੱਥੇ ਪੋਲੀਟੀਕਲ ਇਨਵੋਲਵਮੈਂਟ ਦੇ ਵੀ ਗੰਭੀਰ ਇਲਜ਼ਾਮ ਲਗਾਏ ਗਏ ਨੇ।
मेरा जी सोनू बहनवाल नाम है जी। मैं देख लो जी, परिवार है, दर दर की ठोकरें खा रहा है, इसने कोई ऐसा दरवाज़ा जी जो ना खड़काया हो। ठीक है जी, एक छोटे अधिकारी से लेके सीएम bhagwant maan जी के तक उन्होंने दरवाजे हमने खड़का लिए हैं, पर इस बच्चे को आज तक इंसाफ नहीं मिला। ये 13 साल की लड़की जो मंदभागी एक घटना घटी है, 13 साल की लड़की ने 6.5 महीने की बच्ची मरी हुई पैदा की है, वो भी हाई कोर्ट के ऑर्डर के बाद। तब भी प्रशासन के कानों पे कोई जूं तक नहीं रेंगी है, ठीक है जी, कुछ नहीं है। और वो जो अपराधी हैं वो खुलेआम घूम रहे हैं जी, पार्टियां कर रहे हैं।
ਕਿੰਨਾ ਚਿਰ ਹੋ ਗਿਆ ਜੀ ਘਟਨਾ ਨੂੰ?
ये 6-7 महीने हो गए जी, 6-7 महीने हो गए हैं आज। तो कोई भी ऐसा दरवाज़ा नहीं है जो इन बच्चों ने ना खटकाया हो, और वो बंदे शरेआम घूम रहे हैं और अपने आप को निर्दोष बता रहे हैं।
ਜਿਹੜੇ ਆਰੋਪੀ ਹੈਗੇ, ਕਿੱਥੇ ਰਹਿੰਦੇ, ਕਿੱਥੇ ਹੈ?
ये सब गैसपुरे में रहते हैं जी। आप पार्टी का पूरा हाथ है इनके ऊपर, आप पार्टी के हाथ करके ही अभी तक बचे हुए हैं।
ਉਧਰ ਐਸਐਚਓ ਬਲਵਿੰਦਰ ਕੌਰ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਜਿਸ ਦੇ ਚੱਲਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਕੁਝ ਬੰਦਿਆਂ ਨੂੰ ਰਾਉਂਡ ਅਪ ਕੀਤਾ, ਕਿਹਾ ਕਿ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਇਹ ਜੀ ਦੋ ਆਪਾਂ ਜਿਹੜੇ ਹੈਗੀ ਹੈ ਮੁਦਈ ਪਾਰਟੀ, ਕੋਈ ਸਾਹਨੇਵਾਲ ਦਾ ਕੋਈ ਰੇਪ ਦਾ ਪਰਚਾ ਹੈਗਾ ਸਾਹਨੇਵਾਲ ਥਾਣੇ ਦਾ, ਉਹਨਾਂ ਦੀ ਮੁਦਈ ਪਾਰਟੀ ਨੂੰ ਵੀ ਇੱਥੇ ਲੈ ਕੇ ਆਏ ਆ ਤੇ ਦੂਸਰੇ ਵੀ ਜਿਹੜੇ ਹੈਗੇ ਆ, ਜਿਹੜੇ ਲੜਾਈ ਝਗੜਾ ਕਰਨ ਆਏ ਸੀ, ਉਹਦੇ ਚੋਂ ਵੀ ਕੁਛ ਕੁ ਬੰਦੇ ਰਾਉਂਡ ਅਪ ਕਰਕੇ ਲੈ ਕੇ ਆਏ ਆ। ਆਪਾਂ ਛਾਣਬੀਣ ਕਰਦੇ ਪਏ ਆ, ਸਾਰੇ ਮੈਟਰ ਦੀ ਤਹਿ ਤੱਕ ਜਾਵਾਂਗੇ ਜੀ, ਫੇਰ ਹੀ ਤੁਹਾਨੂੰ ਚੰਗੀ ਤਰ੍ਹਾਂ ਕੋਈ ਦੱਸ ਪਾਵਾਂਗੇ। ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਕੋਈ ਆਏ ਸੀ ਲੜਾਈ ਝਗੜਾ ਕਰਨ, ਉਹਨਾਂ ਚੋਂ ਵੀ ਕੁਛ ਕੁ ਬੰਦੇ ਆਪਾਂ ਰਾਉਂਡ ਅਪ ਕੀਤੇ ਆ। ਮੈਂ ਉਹੀ ਕਹਿ ਉਹ ਹਾਲੇ ਪੁੱਛਗਿੱਛ ਜਾਰੀ ਹੈ ਜੀ, ਹਾਲੇ ਕੁਛ ਕਲੀਅਰ ਨਹੀਂ ਹੋ ਪਾਇਆ ਚੰਗੀ ਤਰ੍ਹਾਂ ਤੇ ਉਹ ਪੁੱਛਗਿੱਛ, ਹਾਂਜੀ, ਉਹਦੇ ਬਾਰੇ ਜਾਂਚ।
ਵੀਡੀਓ ਸਾਹਮਣੇ ਤੁਹਾਡੇ ਕੋਲ?
ਵੀਡੀਓ ਹਾਲੇ ਲੈ ਰਹੇ ਹਾਂ ਜੀ, ਵੀਡੀਓ ਲੈ ਰਹੇ ਹਾਂ।
ਜਿਹੜੇ ਦੋਸ਼ੀ ਲੋਕ ਉਹਨਾਂ ਦੇ ਪੱਕੇ?
ਉਹੀ ਮੈਂ ਕਹਿ ਰਹੀ ਹਾਂ ਜੀ, ਵੀਡੀਓ ਕਢਾ ਰਹੇ ਹਾਂ, ਫਿਰ ਇਹਨਾਂ ਤੋਂ ਜਿਹੜੀ ਮੁਦਈ ਪਾਰਟੀ, ਇਹਨਾਂ ਤੋਂ ਆਇਡੈਂਟੀਫਾਈ ਕਰਾਵਾਂਗੇ ਵੀ ਕਿਹੜਾ ਕਿਹੜਾ ਬੰਦਾ ਹੈ, ਫਿਰ ਇਹ ਆਪਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਦੱਸ ਪਾਉਣਗੇ ਵੀ ਕਿਹੜੇ ਉਹਨਾਂ ਦੇ ਬੰਦੇ ਆ ਤੇ ਕਿਹੜੇ ਕੋਈ ਬਾਹਰ ਦੇ ਬੰਦੇ ਨਾਲ।
ਇਸ ਮਾਮਲੇ 'ਚ?
ਹਾਂਜੀ ਹਾਂਜੀ ਬਿਲਕੁਲ।
ਥਾਣਾ ਕਿਹੜਾ?
ਇਹ ਤਾਂ ਡਿਵੀਜ਼ਨ ਨੰਬਰ 5 ਥਾਣੇ ਦਾ ਏਰੀਆ।
ਸੋ ਦੱਸ ਦਈਏ ਕਿ ਇਹ ਪੀੜਤ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਵਾਸਤੇ ਧਰਨੇ ਤੇ ਬੈਠਾ, ਪਰ ਹਾਲ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਹਦੇ ਚੱਲਦੇ ਹੁਣ ਇਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।